shiromani ਅਕਾਲੀ ਦਲ ਜਿੰਦਾਬਾਦ। ਸਰਦਾਰ surjit singh rakhra ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਸਰਦਾਰ surjit singh rakhra
ਜੋ ਕਿ shiromani ਅਕਾਲੀ ਦਲ ਤੋਂ samana ਹਲਕੇ ਦੇ ਉਮੀਦਵਾਰ ਨੇ ਤੇ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਚੋਣ ਪ੍ਰਚਾਰ ਬਾਰੇ। ਸਰ, ਕਿਸ ਤਰ੍ਹਾਂ ਚੱਲ ਰਿਹਾ ਚੋਣ?
ਬਹੁਤ ਵਧੀਆ ਚੋਣ ਪ੍ਰਚਾਰ ਚੱਲ ਰਿਹਾ, ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ, ਬਹੁਤ ਸਤਿਕਾਰ ਮਿਲ ਰਿਹਾ। ਤੁਸੀਂ ਦੇਖ ਰਹੇ ਹੋ ਕਿ ਮੇਰਾ ਖਿਆਲ ਹੈ ਵੀ ਲੋਕ ਅੱਜ ਗੱਲ ਕਰਦੇ ਨੇ ਕਿ shiromani ਅਕਾਲੀ ਦਲ ਨੇ ਜਿਹੜੇ ਪਿਛਲੇ ਕੰਮ ਕੀਤੇ ਸੀ ਉਹਨਾਂ ਦੀ ਯਾਦ ਹੈ, ਕਿਉਂਕਿ ਕਾਂਗਰਸ ਨੇ ਭਰਮਾ ਲਿਆ ਸੀ ਪਿਛਲੀ ਵਾਰੀ ਕਿ ਤੁਹਾਨੂੰ ਹਰ ਘਰ ਦੇ ਵਿੱਚ ਸਰਕਾਰੀ ਨੌਕਰੀ ਲੈ ਕੇ ਦੇਵਾਂਗੇ, ਆਟਾ ਦਾਲ ਦੇਣਾ, ਘਿਓ ਦੇਵਾਂਗੇ, ਚੀਨੀ ਦੇਵਾਂਗੇ, ਚਾਹ ਦੀ ਪੱਤੀ ਦੇਵਾਂਗੇ, 51000 ਰੁਪਏ ਸ਼ਗਨ ਦੇਵਾਂਗੇ, 2500 ਰੁਪਏ ਪੈਨਸ਼ਨ ਦੇਵਾਂਗੇ, ਸਮਾਰਟਫੋਨ ਦੇਵਾਂਗੇ। ਸੋ ਉਹਦੇ ਗੱਲਾਂ ਦੇ ਵਿੱਚ ਲੋਕ ਆ ਗਏ, ਤੁਹਾਡਾ ਕਰਜ਼ਾ ਸਾਰਾ ਹੀ ਮਾਫ ਕਰ ਦਾਂਗੇ, ਚਾਹੇ ਆੜ੍ਹਤੀਆਂ ਦਾ, ਚਾਹੇ ਕਮਰਸ਼ੀਅਲ ਬੈਂਕ ਦਾ, ਚਾਹੇ ਕੋਆਪਰੇਟਿਵ ਬੈਂਕ ਦਾ, ਉਹਨਾਂ ਗੱਲਾਂ 'ਚ ਆ ਗਏ। ਪਰ ਕਾਂਗਰਸ ਨੇ ਥੋੜ੍ਹਾ ਡੱਕਾ ਨਹੀਂ ਤੇ ਹੁਣ ਲੋਕ ਪਛਤਾ ਰਹੇ ਨੇ ਕਿ ਜਿਹੜੀ ਇਹ ਗੱਲ ਹੋਈ ਹੈ ਤਾਂ ਮਾੜੀ ਹੋਈ ਹੈ ਤੇ ਹੁਣ ਸਾਰੇ shiromani ਅਕਾਲੀ ਦਲ ਦੀ ਮਦਦ ਕਰਨ ਜਾ ਰਹੇ ਨੇ।
ਸਰ, ਕਿੰਨੇ ਕੁ ਲੀਡ ਨਾਲ ਜਿੱਤਣ ਦੀ ਸੰਭਾਵਨਾ ਹੈ
ਇਹ ਤਾਂ ਗੁਰੂ ਮਹਾਰਾਜ ਨੂੰ ਪਤਾ, ਪਰਮਾਤਮਾ ਨੂੰ ਪਤਾ। ਇਹ ਮੈਂ ਤੇ ਰੱਬ ਦਾ ਬੈਰ ਹੁੰਦਾ, ਹਮੇਸ਼ਾ ਬੰਦੇ ਨੂੰ ਪਰਮਾਤਮਾ ਨੂੰ ਲੈ ਕੇ ਚੱਲਣਾ ਚਾਹੀਦਾ।
ਆਪਣੇ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ
ਮੈਂ ਤਾਂ ਇਹੀ ਬੇਨਤੀ ਕਰਦਾ ਕਿ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮੇਰੀ ਕੀਤੀ, ਬੜੀ ਇਮਾਨਦਾਰੀ ਤੇ ਜਾਨਦਾਰੀ ਦੇ ਨਾਲ ਮੈਂ ਕੰਮ ਕੀਤਾ। ਮੈਨੂੰ ਤਕਰੀਬਨ 22 ਸਾਲ ਹੋ ਗਏ ਸਿਆਸਤ ਦੇ ਵਿੱਚ, ਕਦੇ ਵੀ ਇਹ ਨਹੀਂ ਕੋਸ਼ਿਸ਼ ਕੀਤੀ ਕਿ ਕਿਸੇ ਨਾਲ ਕੋਈ ਇਦਾਂ ਦੀ ਗੱਲ ਹੋਵੇ, ਕੋਈ ਕਰਪਸ਼ਨ ਦੀ ਗੱਲ ਕੀਤੀ ਹੋਵੇ ਜਾਂ ਕੁਝ ਹੋਰ ਕੀਤੀ ਹੋਵੇ। ਲੋਕਾਂ ਦੇ ਭਲੇ ਦੀ ਗੱਲ ਕੀਤੀ ਹੈ, ਲੋਕਾਂ ਦੀ ਡਿਵੈਲਪਮੈਂਟ ਦੀ ਗੱਲ ਕੀਤੀ ਹੈ ਤੇ ਇਹੀ ਬੇਨਤੀ ਕਰਦਾ ਕਿ ਇਹਨੂੰ ਕੰਮ ਨੂੰ ਦੇਖ ਕੇ ਤੇ ਲੋਕ ਮਦਦ ਕਰਨ।
thank you
Shiromani Akali Dal ਜਿੰਦਾਬਾਦ। ਸਰਦਾਰ surjit singh rakhra ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਸਰਦਾਰ surjit singh rakhra.
ਜੋ ਕਿ।